ਇੱਕ ਸੋਵਰਨ ਡੈਮੋਕ੍ਰੈਟਿਕ ਸੈਕੂਲਰ ਰਿਪਬਲਿਕ ਰਹਿਣਾ ਕਿ ਨਹੀਂ ਰਹਿਣਾ, ਜਾਂ ਇਹਨਾਂ ਸਿੰਗਲ ਪਾਰਟੀ ਡਿਕਟੇਟਰਸ਼ਿਪ ਵੱਲ ਨੂੰ ਜਾਣਾ ਹੈਗਾ ਹੈ, ਇਹ ਫੈਸਲਾ ਕਰਨ ਦਾ ਸਵਾਲ ਹੈਗਾ ਹੈ। ਜਿਹੜੀਆਂ ਈਡੀ ਵਰਗੀਆਂ ਸੰਸਥਾਵਾਂ ਨੇ, ਉਹਨਾਂ ਦੀ ਜਿਹੜੀ ਪ੍ਰਭੂਸੱਤਾ ਹੈਗੀ ਹੈ, ਉਹਨਾਂ ਦੀ ਆਜ਼ਾਦੀ ਹੈਗੀ ਹੈ, ਉਹਨਾਂ ਦੇ ਆਜ਼ਾਦ ਕਰਨ ਦਾ ਤਰੀਕਾ, ਕੰਮ ਕਰਨ ਦਾ ਤਰੀਕਾ ਹੈਗਾ। ਐਡੇ ਬੜੇ ਸਵਾਲ ਇਹਨਾਂ ਚੋਣਾਂ ਨੇ ਸੈਟਲ ਕਰਨੇ ਹੈਗੇ ਆ। ਮੁਲਕ ਨੇ ਦਿਸ਼ਾ ਕੀ ਇਖਤਿਆਰ ਕਰਨੀ ਹੈ, ਦਸ਼ਾ ਮੁਲਕ ਦੀ ਕੀ ਬਣਨੀ ਹੈਗੀ ਹੈ, ਮੁਲਕ ਕਿਵੇਂ ਸਾਰੇ ਅਸਾਸੇ, ਸਾਰੇ ਅਦਾਰੇ ਇੱਕ ਘਰਾਣਿਆਂ ਕੋਲ ਜਾ ਰਹੇ ਹੈਗੇ ਹੈ।
ਹੁਣ ਤੁਸੀਂ ਕਿਹੜੀ ਲੋਕਾਂ ਵਿੱਚ ਮੰਗ ਲੈ ਕੇ ਚੱਲੋਗੇ, ਕਿਹੜੀ ਚੀਜ਼ਾਂ ਨੂੰ ਲੈ ਕੇ ਅੱਗੇ ਵੋਟ ਮੰਗੋਗੇ?
42 ਏਕੜ ਜ਼ਮੀਨ ਜਿਹੜੀ ਕਿ 70 78 ਕਰੋੜ ਦੀ ਸੀਗੀ, ਉਹ ਐਕਵਾਇਰ ਕਰਨ ਵਾਸਤੇ ਪੰਜਾਬ ਸਰਕਾਰ ਨੂੰ ਕਿਹਾ ਸੀਗਾ। ਨਾ ਉਹ ਬਾਦਲ ਸਰਕਾਰ ਨੇ ਕੀਤੀ, ਨਾ ਕੈਪਟਨ ਸਰਕਾਰ ਨੇ ਕੀਤੀ, ਨਾ ਇਸ ਸਰਕਾਰ ਨੇ ਕੀਤੀ ਹੈ। ਮਾਲਵਾ ਖੇਤਰ ਦੇ 8 ਜ਼ਿਲ੍ਹੇ ਚੰਡੀਗੜ੍ਹ ਨਾਲ ਜੋੜਨ ਦਾ ਮੇਰਾ ਪ੍ਰੋਜੈਕਟ ਹੈਗਾ, ਜਿਹਦੇ 'ਚ 5 ਟੋਲ ਪਲਾਜ਼ੇ ਤੋਂ ਮੁਕਤੀ ਮਿਲੂਗੀ।
ਸਤਿ ਸ਼੍ਰੀ ਅਕਾਲ, ਮੈਂ ਕਮਲ ਦੁਆ, ਤੁਸੀਂ ਦੇਖ ਰਹੇ ਹੋ summer news. ਇਸ ਟਾਈਮ ਅਸੀਂ ਮੌਜੂਦ ਹਾਂ ਪਟਿਆਲਾ ਸ਼ਹਿਰ ਵਿੱਚ ਉਸ ਸੀਟ ਤੇ ਜਿੱਥੇ ਕਿ ਆਮ ਆਦਮੀ ਪਾਰਟੀ ਤੋਂ ਪਹਿਲਾਂ ਡਾਕਟਰ ਗਾਂਧੀ ਜੀ ਮਹਾਰਾਣੀ ਜੀ ਨੂੰ ਟੱਕਰ ਦਿੱਤੀ ਸੀ ਔਰ ਅੱਜ ਮੁੜ ਜਿਹੜਾ ਹੈਗਾ ਕਾਂਗਰਸ ਪਾਰਟੀ ਤੋਂ ਜਿਹੜੇ ਉਮੀਦਵਾਰ ਹਨ। ਆਓ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੱਦਾਂ ਦਾ ਮੁਕਾਬਲਾ ਤੁਸੀਂ ਦੇਖ ਰਹੇ ਹੋ ਕਿ ਲੈ ਕੇ ਲੋਕਾਂ 'ਚ ਤੁਸੀਂ ਜਾਓਗੇ ਇਸ ਵਾਰ, ਕਿ ਪਿੱਛੇ ਵੀ ਕਾਫੀ ਤੁਸੀਂ ਵੱਡੀ ਲੀਡ ਪ੍ਰਾਪਤ ਕੀਤੀ ਸੀ ਤੇ ਹੁਣ ਮੁੜ ਜਿਹੜਾ ਦੁਬਾਰਾ ਕਾਂਗਰਸ ਪਾਰਟੀ ਵੱਲੋਂ ਤੁਸੀਂ ਉਮੀਦਵਾਰ ਚੁਣੇ ਗਏ ਹੋ?
ਦੇਖੋ, ਹਰ ਮੁਕਾਬਲਾ ਦਾ ਅਲੱਗ ਪ੍ਰਸੰਗ ਹੁੰਦਾ ਹੈਗਾ, ਅਲੱਗ ਸਮਾਂ ਹੁੰਦਾ ਹੈਗਾ। ਅੱਜ ਦਾ ਮੁਕਾਬਲਾ ਮਤਲਬ ਇਤਿਹਾਸਕ ਹੈਗਾ ਇਹ ਮੁਕਾਬਲਾ। ਇਹ ਇਲੈਕਸ਼ਨ ਜਿਹੜਾ 2024 ਦਾ ਹੈਗਾ, ਇਹ ਹਿੰਦੁਸਤਾਨੀ ਰਿਪਬਲਿਕ ਦੇ ਜਰਨੀ ਵਿੱਚ ਇੱਕ ਬਹੁਤ ਹੀ ਇੱਕ ਫੈਸਲਾਕੁਨ ਇਲੈਕਸ਼ਨ ਹੈਗਾ। ਇਸ ਭਾਰਤੀ ਗਣਰਾਜ ਨੇ ਇੱਕ ਸੋਵਰਨ ਡੈਮੋਕ੍ਰੈਟਿਕ ਸੈਕੂਲਰ ਰਿਪਬਲਿਕ ਰਹਿਣਾ ਕਿ ਨਹੀਂ ਰਹਿਣਾ, ਜਾਂ ਇਹਨਾਂ ਸਿੰਗਲ ਪਾਰਟੀ ਡਿਕਟੇਟਰਸ਼ਿਪ ਵੱਲ ਨੂੰ ਜਾਣਾ ਹੈਗਾ ਹੈ, ਇਹ ਫੈਸਲਾ ਕਰਨ ਦਾ ਸਵਾਲ ਹੈਗਾ ਹੈ। ਇਸ ਭਾਰਤ ਦੇ ਵਿੱਚ ਕੁਛ ਇੱਕ ਘਰਾਣਿਆਂ ਰਾਜ ਹੋਣਾ ਹੈਗਾ ਜਾਂ ਲੋਕਾਂ ਦਾ ਰਾਜ ਹੋਣਾ ਹੈਗਾ। ਇਸ ਭਾਰਤ ਵਿੱਚ ਲੋਕਾਂ ਨੇ ਫਿਰਕੂ ਸਦਭਾਵਨਾ ਰਹਿਣਾ ਜਾਂ ਫਿਰਕੂ ਮਾਹੌਲ ਬਣਾਉਣਾ ਹੈਗਾ ਹੈ। ਇਸ ਭਾਰਤ ਦੀਆਂ ਜਿਹੜੀਆਂ ਸੰਸਥਾਵਾਂ ਨੇ, ਜਮਹੂਰੀ ਸੰਸਥਾਵਾਂ ਜਿਹੜੀਆਂ ਸਾਡੇ ਸੰਵਿਧਾਨ ਘਾੜਿਆਂ ਨੇ ਜਮਹੂਰੀ ਦੇ ਰਾਖੀ ਵਾਸਤੇ ਬਣਾਈਆਂ ਸੀਗੀਆਂ, ਚਾਹੇ ਉਹ ਈਡੀ ਹੈ, ਚਾਹੇ ਉਹ ਸੀਬੀਆਈ ਹੈ, ਚਾਹੇ ਉਹ ਕੈਗ ਹੈਗੀ ਹੈ, ਚਾਹੇ ਉਹ ਮੀਡੀਆ ਹੈਗਾ ਹੈ, ਚਾਹੇ ਉਹ ਮਤਲਬ ਜਿਹੜੀਆਂ ਈਡੀ ਵਰਗੀਆਂ ਸੰਸਥਾਵਾਂ ਨੇ, ਉਹਨਾਂ ਦੀ ਜਿਹੜੀ ਪ੍ਰਭੂਸੱਤਾ ਹੈਗੀ ਹੈ, ਉਹਨਾਂ ਦੀ ਆਜ਼ਾਦੀ ਹੈਗੀ ਹੈ, ਉਹਨਾਂ ਦੇ ਆਜ਼ਾਦ ਕਰਨ ਦਾ ਤਰੀਕਾ, ਕੰਮ ਕਰਨ ਦਾ ਤਰੀਕਾ ਹੈਗਾ, ਉਹ ਬਰਕਰਾਰ ਰਹਿਣਾ ਹੈਗਾ ਜਾਂ ਉਹਨਾਂ ਨਾਲ ਜਿਹੜੀ ਰਾਜ ਕਰਦਾ ਪਾਰਟੀ ਹੈ, ਜਿਹੜੀ ਹਾਕਮ ਧਿਰ ਹੈਗੀ ਹੈ, ਉਹਦੇ ਹੱਥ ਟੋਕੇ ਬਣ ਕੇ ਕੰਮ ਕਰਨਾ ਹੈਗਾ। ਐਡੇ ਬੜੇ ਸਵਾਲ ਇਹਨਾਂ ਚੋਣਾਂ ਨੇ ਸੈਟਲ ਕਰਨੇ ਹੈਗੇ ਆ। ਮੁਲਕ ਨੇ ਦਿਸ਼ਾ ਕੀ ਇਖਤਿਆਰ ਕਰਨੀ ਹੈ, ਦਸ਼ਾ ਮੁਲਕ ਦੀ ਕੀ ਬਣਨੀ ਹੈਗੀ ਹੈ, ਮੁਲਕ ਕਿਵੇਂ ਸਾਰੇ ਅਸਾਸੇ, ਸਾਰੇ ਅਦਾਰੇ ਇੱਕ ਘਰਾਣਿਆਂ ਕੋਲ ਜਾ ਰਹੇ ਹੈਗੇ ਹੈ, ਕਿਵੇਂ ਦੇਸ਼ ਦਾਬੇ ਦਹਿਸ਼ਤ ਧੌਂਸ ਦਾ ਮਾਹੌਲ ਹੈਗਾ ਹੈ, ਜਿਵੇਂ ਘੱਟ ਗਿਣਤੀਆਂ ਡਰੀਆਂ ਹੋਈਆਂ, ਜਿਵੇਂ ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡਿਆ ਜਾ ਰਿਹਾ ਹੈਗਾ। ਸੋ ਐਡੇ ਬੜੇ ਮੁੱਦਿਆਂ ਦੇ ਅਧੀਨ ਜੇ ਪ੍ਰਸੰਗ ਵਿੱਚ ਇਹ ਜਿਹੜਾ ਇਲੈਕਸ਼ਨ ਹੈ ਹੋ ਰਿਹਾ, ਇਹਦਾ ਪਿਛਲੇ ਇਲੈਕਸ਼ਨ ਨਾਲ ਕੋਈ ਮੁਕਾਬਲਾ ਨਹੀਂ ਹੈਗਾ ਹੈ। ਨਵਾਂ ਪ੍ਰਸੰਗ ਹੈਗਾ, ਨਵੀਆਂ ਚੁਣੌਤੀਆਂ।
ਬਿਲਕੁਲ ਨਵਾਂ ਪ੍ਰਸੰਗ ਹੈਗਾ। ਤੁਹਾਡੇ ਪਿੱਛੇ ਚ ਡਾਕਟਰ ਬਲਬੀਰ ਜੀ ਵੀ ਖੜੇ ਨੇ, ਮੌਜੂਦਾ ਕੈਬਨਿਟ ਮੰਤਰੀ ਵੀ ਹੈਗੇ ਨੇ, ਤਾਂ ਸਾਨੂੰ ਲੱਗਦਾ ਥੋੜਾ ਹੋਰ ਟਫ ਪਿਛਲੇ ਨਾਲੋਂ ਤੁਹਾਡਾ ਟਫ ਵੀ ਹੋਏਗਾ।
ਨਹੀਂ, ਕੋਈ ਗੱਲ ਨਹੀਂ, ਇਹ ਤਾਂ ਹਰ ਇੱਕ ਬੰਦੇ ਕੋਲ ਪਲੱਸ ਪੁਆਇੰਟ ਹੈ, ਹਰ ਇੱਕ ਦੇ ਨੈਗੇਟਿਵ ਪੁਆਇੰਟ ਹੈ। ਹਰ ਇੱਕ ਦਾ ਆਪਣਾ ਇੱਕ ਸਿਆਸੀ ਕਿਰਦਾਰ ਹੈ, ਸਿਆਸੀ ਪਿਛੋਕੜ ਹੈਗਾ ਹੈ, ਉਹਦਾ ਇੱਕ ਨਿੱਜੀ ਕਿਰਦਾਰ ਹੈ, ਨਿੱਜੀ ਪਿਛੋਕੜ ਹੈਗਾ। ਲੋਕਾਂ ਨੇ ਸਾਰਾ ਕੁਝ ਦੇਖ ਦਿਖਾ ਕੇ ਇਹ ਫੈਸਲਾ ਕਰਨਾ ਕਿ ਉਹਨਾਂ ਨੇ ਆਪਣੇ ਵਾਸਤੇ ਕਿਹੜਾ ਨੁਮਾਇੰਦਾ ਚੁਣਨਾ, ਜਿਹੜਾ ਉਹਨਾਂ ਦੀ ਲੋਕਾਂ ਨੇ ਮੈਨੂੰ ਪਿਛਲੇ 5 ਸਾਲ ਪਾਰਲੀਮੈਂਟ ਦੇ ਹਲਕੇ ਦੇ ਕੰਮ ਕਰਦੇ ਦੇਖਿਆ ਹੈਗਾ, ਚਾਹੇ ਰੇਲ ਲਾਈਨ ਦਾ ਮਾਮਲਾ ਹੋਵੇ, ਚਾਹੇ ਪਾਸਪੋਰਟ ਦਫ਼ਤਰ ਦਾ ਮਾਮਲਾ ਹੋਵੇ, ਚਾਹੇ 1000 ਦੇ ਉੱਪਰ ਸਰਕਾਰੀ ਸਕੂਲਾਂ ਦੀ ਜੋ ਦਸ਼ਾ ਹੈਗੀ ਹੈ, ਜੋ ਉਹਨਾਂ ਦੀ ਹਾਲਤ ਸੁਧਾਰਨ ਦਾ ਮਾਮਲਾ ਹੋਵੇ, ਚਾਹੇ ਸ਼ਮਸ਼ਾਨ ਘਾਟਾਂ ਦਲਿਤਾਂ ਦੇ ਸਵਰਨ ਜਾਤਾਂ ਦੀ ਇਕੱਠੀਆਂ ਕਰਨ ਦਾ ਮਾਮਲਾ ਹੋਵੇ, ਚਾਹੇ ਲੋਕਾਂ ਦੇ ਹੋਰ ਸੁੱਖ ਸਹੂਲਤਾਂ ਦਾ ਮਾਮਲਾ ਹੋਵੇ, ਲੋਕਾਂ ਨੇ ਮੈਨੂੰ ਕੰਮ ਕਰਦੇ ਦੇਖਿਆ ਹੈਗਾ ਤੇ ਲਾਜ਼ਮੀ ਤੌਰ ਤੇ ਲੋਕੀ ਇਸ ਗੱਲ ਦੀ ਕਦਰ ਕਰਨਗੇ ਤੇ ਮੈਨੂੰ ਮਤਲਬ ਲੋਕੀ ਦੁਬਾਰਾ ਲੋਕ ਸਭਾ 'ਚ ਭੇਜਣਾ ਪਸੰਦ ਕਰਨਗੇ।
ਹੁਣ ਤੁਸੀਂ ਕਿਹੜੇ ਲੋਕਾਂ ਵਿੱਚ ਮੰਗ ਲੈ ਕੇ ਚੱਲੋਗੇ, ਕਿਹੜੀ ਚੀਜ਼ਾਂ ਨੂੰ ਲੈ ਕੇ ਅੱਗੇ ਵੋਟ ਮੰਗੋਗੇ?
ਦੇਖੋ, ਬੜੇ ਮੁੱਦੇ ਹੈਗੇ ਆ। ਇੱਕ ਤਾਂ ਮੈਂ ਰਾਜਪੁਰਾ ਮੋਹਾਲੀ ਲਿੰਕ ਰੇਲ ਲਿੰਕ ਮਨਜ਼ੂਰ ਕਰਾਇਆ ਸੀਗਾ, ਰਾਜਪੁਰਾ ਚੰਡੀਗੜ੍ਹ, ਉਹ ਮਨਜ਼ੂਰ ਹੋ ਗਿਆ ਹੈਗਾ, ਪੈਸੇ ਮਨਜ਼ੂਰ ਹੋ ਗਏ ਹੈਗੇ। ਰੇਲਵੇ ਨੇ 62 ਕਰੋੜ ਜਿਹੜੀ 42 ਏਕੜ ਜ਼ਮੀਨ ਜਿਹੜੀ ਕਿ 70 78 ਕਰੋੜ ਦੀ ਸੀਗੀ, ਉਹ ਐਕਵਾਇਰ ਕਰਨ ਵਾਸਤੇ ਪੰਜਾਬ ਸਰਕਾਰ ਨੂੰ ਕਿਹਾ ਸੀਗਾ। ਨਾ ਉਹ ਬਾਦਲ ਸਰਕਾਰ ਨੇ ਕੀਤੀ, ਨਾ ਕੈਪਟਨ ਸਰਕਾਰ ਨੇ ਕੀਤੀ, ਨਾ ਇਸ ਸਰਕਾਰ ਨੇ ਕੀਤੀ ਹੈ। ਉਹ ਜ਼ਮੀਨ ਐਕਵਾਇਰ ਕਰਾ ਕੇ ਇੱਥੇ ਰੇਲਵੇ ਲਾਈਨ ਬਣਾ ਕੇ ਮਾਲਵਾ ਖੇਤਰ ਦੇ 8 ਜ਼ਿਲ੍ਹੇ ਚੰਡੀਗੜ੍ਹ ਨਾਲ ਜੋੜਨ ਦਾ ਮੇਰਾ ਪ੍ਰੋਜੈਕਟ ਹੈਗਾ, ਜਿਹਦੇ 'ਚ 5 ਟੋਲ ਪਲਾਜ਼ੇ ਤੋਂ ਮੁਕਤੀ ਮਿਲੂਗੀ, ਸਸਤਾ ਸਫ਼ਰ, ਆਸਾਨ ਸਫ਼ਰ, ਤੇਜ਼ ਸਫ਼ਰ, ਪ੍ਰਦੂਸ਼ਣ ਰਹਿਤ ਸਫ਼ਰ ਲੋਕਾਂ ਨੂੰ ਮੁਹੱਈਆ ਹੋਊਗਾ ਔਰ ਲੋਕਾਂ ਨੂੰ ਆਉਣ ਜਾਣਾ ਆਪਣੀ ਰਾਜਧਾਨੀ ਨਾਲ, ਜੋ ਸਾਡੀ ਚੰਡੀਗੜ੍ਹ ਹੈਗੀ ਹੈ, ਜਿੱਥੇ ਸਾਡੀ PGI ਹੈ, ਸਾਡੀ ਹਾਈ ਕੋਰਟ ਹੈ, ਸਾਡੀਆਂ ਸੰਸਥਾਵਾਂ ਨੇ, ਸਾਡੀ ਸਰਕਾਰ ਹੈਗੀ ਹੈ ਤੇ ਸਾਡੇ ਮਤਲਬ ਹੋਰ ਸਾਡੇ ਮਤਲਬ ਅਦਾਰੇ ਨੇ, ਵਿੱਦਿਅਕ ਅਦਾਰੇ ਨੇ, ਉਹਨਾਂ 'ਚ ਜਿਹੜਾ ਸਾਡਾ ਰੋਜ਼ ਕੰਮ ਪੈਂਦਾ ਹੈਗਾ, ਉਸ ਵਾਸਤੇ ਇਹ ਰਾਜਪੁਰਾ ਚੰਡੀਗੜ੍ਹ ਰੇਲ ਲਿੰਕ ਬਣਨਾ ਬਹੁਤ ਜ਼ਰੂਰੀ ਹੈਗਾ ਹੈ, ਜਿਹਦੇ ਨਾਲ ਲੋਕਾਂ ਨੂੰ ਬਹੁਤ ਸਹੂਲਤ ਹੋਊਗੀ। ਉਹ ਮੇਰੀ ਪ੍ਰਾਇਓਰਟੀ ਹੋਊਗੀ, ਮੇਰਾ ਸੁਪਨਿਆਂ ਦਾ ਪ੍ਰੋਜੈਕਟ ਆ ਉਹ। ਉਸ ਤੋਂ ਇਲਾਵਾ ਘੱਗਰ ਦਾ ਮਾਮਲਾ ਹਾਲਾਂਕਿ ਸੁਪਰੀਮ ਕੋਰਟ ਚੱਲਦਾ ਪਿਆ, ਕੋਈ ਕਾਨੂੰਨੀ ਦਿੱਕਤਾਂ ਵੀ ਨੇ, ਪਰ ਫਿਰ ਵੀ ਮੈਂ ਉਹਨਾਂ ਕਾਨੂੰਨੀ ਦਿੱਕਤਾਂ ਦੇ ਸੀਮਤਾਈਆਂ ਦੇ ਵਿੱਚ ਰਹਿ ਕੇ ਘੱਗਰ ਦਾ ਮਸਲਾ ਜਿਹੜਾ ਹਰ ਸਾਲ ਤਬਾਹੀ ਕਰਦਾ, ਜਿਹੜਾ ਲੋਕਾਂ ਵਾਸਤੇ ਜਾਨ ਦਾ ਖੌਅ ਬਣਦਾ, ਪਸ਼ੂ ਧਨ ਖਰਾਬ ਹੁੰਦਾ ਹੈਗਾ, ਜ਼ਮੀਨਾਂ ਖਰਾਬ ਹੁੰਦੀਆਂ ਹੈਗੀਆਂ, ਪਾਣੀ ਤਬਾਹੀ ਕਰਦਾ ਜੋ ਹੈਗਾ, ਉਸ ਨੂੰ ਟੇਮ ਕਰਨ ਦੀ ਕੋਸ਼ਿਸ਼ ਕਰੂੰਗਾ ਔਰ ਉਹਦੇ ਤੇ ਕੋਈ ਨਾ ਕੋਈ ਪ੍ਰੋਜੈਕਟ ਵਧੀਆ ਬਣਾ ਕੇ ਉਹ ਮੈਂ ਸਰਕਾਰ ਕੋਲੋਂ ਪਾਸ ਕਰਾਊਂਗਾ।
ਬਿਲਕੁਲ ਡਾਕਟਰ ਸਾਹਿਬ, ਲਾਸਟ ਕੁਐਸਚਨ ਹੈ ਕਿ ਤੁਸੀਂ ਪੇਸ਼ੇਵਰ ਡਾਕਟਰ ਵੀ ਹੋ ਤੇ ਹੁਣ ਤੁਸੀਂ ਲੋਕਾਂ 'ਚ ਵੀ ਜਿੰਨਾ ਤੁਹਾਨੂੰ ਟਿਕਟ ਮਿਲ ਚੁੱਕੀ ਹੈ, ਤਾਂ ਫਿਰ ਤੁਸੀਂ ਔਰ ਜਿਹੜੇ ਤੁਹਾਨੂੰ ਹੈਗੇ ਨੇ, ਤੁਹਾਡੇ ਪੇਸ਼ੈਂਟ ਹੈਗੇ ਨੇ, ਉਹਨਾਂ ਨੂੰ ਕਿਵੇਂ ਸਮਾਂ ਦਿਓ ਕੱਢ ਪਾਓਗੇ ਔਰ ਜਿਹੜੇ ਨਾਲ ਜਿਹੜੇ ਪਬਲਿਕ 'ਚ ਜਾਣਾ ਪਏਗਾ ਉਹਦੇ ਵਾਸਤੇ?
ਦੇਖੋ, ਕੁਛ ਨਵੇਂ ਮਰੀਜ਼ ਹੋਣਗੇ ਜਿਹੜੇ ਐਮਰਜੈਂਸੀ ਚਲੇ ਜਾਣਗੇ, ਜਿਹੜੇ ਪੁਰਾਣੇ ਮਰੀਜ਼ ਆ 2-2 ਮਹੀਨੇ ਦਵਾਈ ਪਹਿਲੇ ਲਿਜਾ ਰਹੇ ਨੇ, ਉਹਨਾਂ ਨੂੰ ਪਤਾ ਕਿ ਡਾਕਟਰ ਗਾਂਧੀ 2 ਮਹੀਨੇ ਅਵੇਲੇਬਲ ਨਹੀਂ ਹੋਣਾ। ਉਸ ਤੋਂ ਬਾਅਦ ਦੇਖਾਂਗੇ ਕਿ ਵੀ ਜਿੱਦਾਂ ਦੀ ਮੇਰੀ ਜ਼ਿੰਮੇਵਾਰੀਆਂ ਲੱਗਦੀਆਂ ਹੈਗੀਆਂ ਸਰਕਾਰ ਵੱਲੋਂ ਜਾਂ ਪਾਰਲੀਮੈਂਟ ਵੱਲੋਂ, ਜਾਂ ਜਿੱਦਾਂ ਦੇ ਕਾਰਜ ਮੇਰੇ ਹਿੱਸੇ ਆਉਂਦੇ ਹੈਗੇ ਆ, ਉਹ ਮੈਂ ਨਿਭਾਈ ਜਾਊਂਗਾ ਤੇ ਜਿਹੜਾ ਮੇਰਾ ਵਾਧੂ ਸਮਾਂ ਹੋਊਗਾ ਉਹ ਮੈਂ ਆਪਣੀ ਡਾਕਟਰੀ ਕਿੱਤੇ ਨੂੰ ਸਮਰਪਣ ਕਰੂੰਗਾ।
ਬਿਲਕੁਲ, ਇਹ ਸਨ ਡਾਕਟਰ ਗਾਂਧੀ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਹੈਗਾ ਆਪਣਾ ਕਿੱਤੇ ਦੇ ਨਾਲ ਨਾਲ ਜਿਹੜਾ ਹੈਗਾ ਇਸ ਟਾਈਮ ਜਿਹੜਾ ਹੈਗਾ ਮਿਹਨਤ ਜਿਹੜੀ ਹੈਗੀ ਹੈ, ਜਿਹੜੀ ਇਹ ਟੱਕਰ ਹੈ ਉਸ ਨਾਲੋਂ ਡਬਲ ਜਿਹੜੀ ਇਸ ਵਾਰ ਟੱਕਰ ਵੀ ਹੈਗੀ ਹੈ। ਦੇਖਣਾ ਹੋਏਗਾ ਕਿੰਨਾ ਕੁ ਜਿਹੜਾ ਮੁਕਾਮ ਜਿਹੜਾ ਹਾਸਿਲ ਡਾਕਟਰ ਜੀ ਕਰ ਪਾਉਂਦੇ ਨੇ। ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਕਮਲ ਦੁਆ, ਪਟਿਆਲਾ।